ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ, Live Tej Channel ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਰਾਏਕੋਟ ਵਿਖੇ ਅ, ਇੱਕ ਇਕੱਠ ਹੋਇਆ ਹੈਗਾ, ਅ, ਜਿਹਦੇ ਵਿੱਚ CITU ਦੇ ਸਾਰੇ ਆਗੂ ਅ, ਹਾਜ਼ਰ ਨੇ ਤੇ CITU ਦੇ ਸੂਬਾ ਪ੍ਰਧਾਨ ਚੰਦਰ ਸ਼ੇਖਰ ਜੀ ਇੱਥੇ, ਅ, ਬ- ਸੂਬਾ ਸੈਕਟਰੀ ਚੰਦਰ ਸ਼ੇਖਰ ਜੀ ਇੱਥੇ ਪਹੁੰਚੇ ਨੇ ਤੇ ਉਹਨਾਂ ਨਾਲ ਇੱਕ ਪ੍ਰੈਸ ਕਾਨਫਰੰਸ ਹੋਈ ਆ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਸਾਂਝੇ ਤੌਰ ਤੇ ਅ, ਜੋ ਦੱਸਣਾ ਸੀਗਾ ਗੱਲਬਾਤ ਕੀਤੀ ਆ, ਬਟ ਉਹਨਾਂ ਨਾਲ ਗੱਲਬਾਤ ਕਰਾਂਗੇ। ਚੰਦਰ ਸ਼ੇਖਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਅ, ਸਰ, ਅੱਜ ਜੋ ਤੁਹਾਡੀ ਮੇਨ ਮੁੱਦਾ ਜੋ ਹੈ ਪ੍ਰੈਸ ਕਾਨਫਰੰਸ ਕਰਨ ਦਾ, ਉਹਦੇ ਬਾਰੇ ਕੁਝ ਚਾਨਣਾ ਪਾਓ ਜੀ।
ਅਸੀਂ ਪੂਰੇ ਪੰਜਾਬ ਦੇ ਅੰਦਰ ਇੱਕ ਮੁਹਿੰਮ ਚਲਾ ਰਹੇ ਹਾਂ। ਉਸ ਮੁਹਿੰਮ ਦੇ ਹਿੱਸੇ ਵਜੋਂ ਅੱਜ ਰਾਏਕੋਟ ਦੇ ਅੰਦਰ ਵੀ ਜਿੰਨੇ CITU ਦੀਆਂ ਯੂਨੀਅਨਾਂ ਦੇ ਸਾਡੇ ਸਰਗਰਮ ਲੀਡਰ ਨੇ, ਉਹਨਾਂ ਦੇ ਨਾਲ ਅਸੀਂ ਸਾਂਝੀ ਮੀਟਿੰਗ ਕਰਨ ਲਈ ਇੱਥੇ ਹਾਜ਼ਰ ਹੋਏ ਸੀ। ਅਤੇ ਉਹਦੇ 'ਚ ਪਹਿਲੀ ਗੱਲ ਤਾਂ ਸਾਡੀ ਇਹ ਹੈ ਵੀ ਜਿਹੜੀ ਪੰਜਾਬ ਗੌਰਮੈਂਟ ਨੇ, ਭਗਵੰਤ ਸਿੰਘ ਮਾਨ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਕਿ ਮਜ਼ਦੂਰ ਔਰ ਮੁਲਾਜ਼ਮ ਤੋਂ ਮੈਨੇਜਮੈਂਟ ਜਾਂ ਮਾਲਕ ਚਾਹੇ ਤਾਂ ਉਹ ਬਾਰਾਂ ਘੰਟੇ ਕੰਮ ਲੈ ਸਕਦਾ। ਇਹ ਦੇਸ਼ ਦੇ ਅੰਦਰ ਕਿਤੇ ਵੀ ਅਜੇ ਤੱਕ ਲਾਗੂ ਨਹੀਂ ਹੋਇਆ। ਜਿਹੜੇ ਚਾਰ ਲੇਬਰ ਕੋਡ ਵੀ ਬਣੇ ਹੈ, ਮੋਦੀ ਨੇ ਪਾਸ ਕੀਤੇ ਹੈ, ਉਹ ਵੀ ਲਾਗੂ ਨਹੀਂ ਹੋਏ। ਅਸਲ 'ਚ ਮੋਦੀ ਤਾਂ ਮਜ਼ਦੂਰ ਵਿਰੋਧੀ ਹੈ ਹੀ, ਦੇਸ਼ ਵਿਰੋਧੀ ਹੈ ਉਹਦੀ ਨੀਤੀਆਂ, ਪਰ bhagwant mann ਨੇ ਇਹ ਨੋਟੀਫਿਕੇਸ਼ਨ ਜਾਰੀ ਕਰਕੇ ਸਾਬਤ ਕਰਤਾ ਕਿ ਉਹ ਮੋਦੀ ਤੋਂ ਵੀ ਮਜ਼ਦੂਰਾਂ ਨੂੰ ਮਾਰਨ ਲਈ ਹੋਰ ਵੀ ਅੱਗੇ ਹੈ। ਅਸਲ ਦੇ ਅੰਦਰ ਉਹ ਜਿਹੜਾ ਗੁਲਾਮ ਗੁਲਾਮਾਂ ਦੇ ਜ਼ਮਾਨੇ ਦੇ ਅੰਦਰ ਜਿਹੜੀ ਮਤਲਬ ਵਰਕਰ ਦੀ ਕੋਈ ਆਵਾਜ਼ ਨਹੀਂ ਸੀ ਹੁੰਦੀ, ਜਿੰਨਾ ਮਰਜ਼ੀ ਕੋਈ ਮਾਲਕ ਕੰਮ ਕਰਾਵੇ, ਅਸਲ ਦੇ ਅੰਦਰ ਪੰਜਾਬ ਦੇ ਅੰਦਰ ਵੱਡੇ ਵੱਡੇ ਮਾਲਕਾਂ ਦੇ ਹਿੱਤ ਪੂਰਨ ਲਈ ਇਸ ਹੱਦ ਤੱਕ ਪਹੁੰਚ ਗਿਆ ਕਿ ਮਜ਼ਦੂਰਾਂ ਨੂੰ ਉਹ ਗੁਲਾਮੀ ਦੇ ਅੰਦਰ ਧੱਕਣਾ ਚਾਹੁੰਦਾ। ਅਸੀਂ ਉਸ ਨੂੰ ਇਹ ਵਾਰਨ ਕਰਨਾ ਚਾਹੁੰਦੇ ਹਾਂ, ਚੁਣੌਤੀ ਦੇਣਾ ਚਾਹੁੰਦੇ ਹਾਂ, ਜਾਂ ਤਾਂ ਉਹ ਇਸ ਨੋਟੀਫਿਕੇਸ਼ਨ ਨੂੰ ਫੌਰੀ ਵਾਪਸ ਲਵੇ, ਨਹੀਂ ਤਾਂ ਪੰਜਾਬ ਦੇ ਸਾਰੇ ਡਿਪਾਰਟਮੈਂਟਾਂ ਦੇ ਮੁਲਾਜ਼ਮ ਔਰ ਸਾਰੀਆਂ ਹੀ ਟ੍ਰੇਡ ਯੂਨੀਅਨਾਂ, ਮਜ਼ਦੂਰ ਜਥੇਬੰਦੀਆਂ, ਜਿੰਨੇ ਵੀ ਕਿੱਤਿਆਂ ਦੇ ਮਜ਼ਦੂਰ ਨੇ, ਅਸੀਂ ਇਕੱਠੇ ਹੋ ਕੇ ਉਹਦਾ ਨੱਕ 'ਚ ਦਮ ਕਰ ਦਿਆਂਗੇ। ਕਾਨੂੰਨ ਇਸ ਨੋਟੀਫਿਕੇਸ਼ਨ ਨੂੰ ਅਸੀਂ ਲਾਗੂ ਨਹੀਂ ਹੋਣ ਦੇਣ ਲੱਗੇ। ਚੰਗੀ ਗੱਲ ਇਹ ਹੈ ਕਿ ਆਪਣੀ ਇੱਜ਼ਤ ਨੂੰ ਬਚਾਉਂਦਿਆਂ ਹੋਏ ਉਹ ਇਸ ਨੂੰ ਆਪਣੇ ਆਪ ਹੀ ਵਾਪਸ ਲਵੇ। ਪਹਿਲੀ
ਬਿਲਕੁਲ ਜੀ, ਜਿਵੇਂ ਤੁਸੀਂ ਦੱਸਿਆ ਵੀ ਬਾਰਾਂ ਘੰਟੇ ਕੰਮ ਕਰਨ ਦੀ ਗੱਲ ਆ, ਵੈਸੇ ਲੀਗਲ ਤੌਰ 'ਤੇ ਦੇਖਿਆ ਜਾਵੇ ਤਾਂ ਅੱਠ ਘੰਟੇ ਹੁੰਦੀ ਆ ਤੇ ਅੱਠ ਘੰਟੇ ਤੋਂ ਉੱਤੇ ਜੇ ਕੋਈ ਮਾਲਕ ਕੰਮ ਲੈਂਦਾ ਹੈਗਾ ਮਜ਼ਦੂਰ ਤੋਂ, ਤਾਂ ਉਹਦਾ ਓਵਰ ਟਾਈਮ ਦਿੱਤਾ ਜਾਂਦਾ ਹੈਗਾ, ਜੋ ਜਿੰਨੀ ਪੇ ਸਕੇਲ ਆ ਉਹਦੇ ਨਾਲ ਦੁੱਗਣਾ।
ਦੁੱਗਣਾ ਦੁੱਗਣੇ ਰੇਟ 'ਤੇ, ਦੁੱਗਣੇ ਰੇਟ 'ਤੇ।
ਬਿਲਕੁਲ ਜੀ, ਤੇ ਇਸ ਤਰ੍ਹਾਂ ਦਾ ਕੁਝ ਲਾਗੂ ਕੀਤਾ ਗਿਆ ਜਾਂ ਕੁਝ ਦੱਸਿਆ ਗਿਆ?
ਨਹੀਂ, ਅਜੇ ਵੀ ਜਿੱਥੇ ਤਾਂ ਟ੍ਰੇਡ ਯੂਨੀਅਨ ਹੈ ਉੱਥੇ ਤਾਂ ਡਿਊਟੀ ਵੀ ਅੱਠ ਘੰਟੇ ਦੀ ਹੈ। ਜਿੱਥੇ ਬਹੁਤੀ ਥਾਵਾਂ 'ਤੇ ਅਜੇ ਮਤਲਬ ਨੱਬੇ ਪਰਸੈਂਟ ਵਰਕਰਾਂ ਦੀ ਟ੍ਰੇਡ ਯੂਨੀਅਨ ਹੈ ਨਹੀਂ, ਉੱਥੇ ਉਹ ਪਹਿਲਾਂ ਹੀ ਦਸ ਦਸ ਗਿਆਰਾਂ ਗਿਆਰਾਂ ਘੰਟੇ ਕੰਮ ਲੈ ਰਹੇ ਹੈ। ਜਿਹੜਾ ਇਲੀਗਲ ਕੰਮ ਚੱਲ ਰਿਹਾ, ਗੈਰ ਕਾਨੂੰਨੀ ਕੰਮ ਚੱਲ ਰਿਹਾ, ਉਸ ਨੂੰ ਕਾਨੂੰਨੀ ਜਾਮਾ ਦੇਣਾ ਚਾਹੁੰਦਾ।
ਇੱਕ ਦੂਜਾ ਕਿ ਅੱਠ ਘੰਟੇ ਤੋਂ ਬਾਅਦ ਡਿਊਟੀ ਨਹੀਂ ਲਈ ਜਾ ਸਕਦੀ। ਜੇ ਓਵਰ ਟਾਈਮ ਵੀ ਲੈਣਾ ਤਾਂ ਇੱਕ ਹਫਤੇ ਦੇ ਅੰਦਰ ਇੱਕ ਘੰਟਾ ਰੋਜ਼ ਦੇ ਹਿਸਾਬ ਨਾਲ ਸੱਤ ਘੰਟੇ ਓਵਰ ਟਾਈਮ ਲੱਗ ਸਕਦਾ, ਲੇਕਿਨ ਉਹਦਾ ਵੀ ਦੁੱਗਣੇ ਰੇਟ ਦੇ ਉੱਤੇ, ਆਮ ਉਜਰਤਾਂ ਤਨਖਾਹਾਂ ਨਾਲੋਂ ਦੁੱਗਣੇ ਰੇਟ ਦੇ ਉੱਤੇ ਉਹਦੀ ਪੇਮੈਂਟ ਕਰਨੀ ਹੁੰਦੀ ਹੈ।
ਹਾਂਜੀ ਹਾਂਜੀ।
ਉਹ ਚਾਹੁੰਦਾ ਕਿ ਉਹ ਦੁੱਗਣੇ ਰੇਟ 'ਤੇ ਵੀ ਨਾ ਦੇਣੀ ਪਵੇ, ਇਸੇ ਦੇ ਉੱਤੇ ਉਹਨਾਂ ਤੋਂ ਬਾਰਾਂ ਘੰਟੇ ਕੰਮ ਲਿਆ ਜਾ ਸਕੇ। ਇਸ ਕਰਕੇ ਜਿਹੜਾ ਗੁਲਾਮੀ ਦਾ ਦੌਰ ਉਹ ਪੰਜਾਬ ਸ਼ੁਰੂ ਕਰਨਾ ਚਾਹੁੰਦਾ। ਪੰਜਾਬ ਤਾਂ ਅੰਗਰੇਜ਼ਾਂ ਦੇ ਵਿਰੁੱਧ ਲੜਿਆ ਔਰ ਇਹ ਦੁੱਗਣੇ ਰੇਟ ਦਾ ਕੰਮ ਅੰਗਰੇਜ਼ਾਂ ਵੇਲੇ ਬਣਿਆ ਔਰ ਉੱਨੀ ਸੌ ਅਠਤਾਲੀ ਦੇ ਅੰਦਰ ਆਜ਼ਾਦੀ ਤੋਂ ਬਾਅਦ ਉਹਦਾ ਠੋਸ ਰੂਪ ਸਾਡੇ ਸਾਹਮਣੇ ਆਇਆ, ਜਿਹੜਾ ਅੱਜ ਵੀ ਲਾਗੂ ਹੈ। ਜੇ ਇਹਨੂੰ ਵਾਪਸ ਰੱਦ ਕਰਕੇ ਸਾਨੂੰ ਅੰਗਰੇਜ਼ ਜ਼ਮਾਨੇ 'ਚ ਭੇਜਣਾ ਚਾਹੁੰਦਾ ਤਾਂ ਇਹ ਤਾਂ ਅਸੀਂ ਨਹੀਂ ਹੋਣ ਦੇਵਾਂਗੇ ਕਿਸੇ ਵੀ ਕੀਮਤ ਦੇ ਉੱਤੇ।
ਬਿਲਕੁਲ ਸਰ, ਹੋਰ ਮੇਨ ਮੁੱਦਾ ਤੁਹਾਡਾ ਇਹ ਸੀਗਾ ਵੀ ਜੋ ਬਾਰਾਂ ਘੰਟੇ ਕੰਮ ਵਾਲਾ, ਅਤੇ ਕੁਛ ਹੋਰ ਗੱਲਾਂ ਵੀ ਸੀਗੀਆਂ ਜੋ ਤੁਸੀਂ ਦੱਸਣਾ ਚਾਹੋਗੇ?
ਹਾਂ, ਲਾਜ਼ਮੀ ਤੌਰ 'ਤੇ। ਦੂਜੀ ਗੱਲ ਇਹ ਹੈ, ਸਾਡੀ ਚੌਵੀ ਅਗਸਤ ਨੂੰ ਦਿੱਲੀ ਤਾਲਕਟੋਰਾ ਸਟੇਡੀਅਮ ਦੇ ਅੰਦਰ ਗਿਆਰਾਂ ਪੂਰੇ ਦੇਸ਼ ਪੱਧਰ ਦੀਆਂ ਟ੍ਰੇਡ ਯੂਨੀਅਨਾਂ ਔਰ ਬਵੰਜਾ ਜਿਹੜੀ ਕਿੱਤਾਵਾਰ ਫੈਡਰੇਸ਼ਨਾਂ, ਜਿਵੇਂ ਯੂਨੀਵਰਸਿਟੀ ਦੇ ਮੁਲਾਜ਼ਮ ਹੈ, ਸਾਰੇ ਦੇਸ਼ ਦੇ ਟੀਚਰ ਹੈ, ਐਮ ਈ ਐਸ ਦੇ ਮੁਲਾਜ਼ਮ ਹੈ, ਇੱਦਾਂ ਗੋਦੀ ਦੇ ਮਜ਼ਦੂਰ ਹੈ ਜਿਹੜੇ ਸਮੁੰਦਰੀ ਜਹਾਜ਼ਾਂ ਦੇ ਮਜ਼ਦੂਰ ਹੁੰਦੇ ਆ, ਹਵਾਈ ਜਹਾਜ਼ਾਂ ਦੇ ਹੈ, ਇੱਦਾਂ ਬਵੰਜਾ ਫੈਡਰੇਸ਼ਨਾਂ ਅਤੇ ਕਿਸਾਨ ਯੂਨੀਅਨਾਂ ਦਾ ਜਿਹੜਾ ਸਾਂਝਾ ਮੰਚ ਬਣਿਆ, ਕਿਸ ਸੰਯੁਕਤ ਕਿਸਾਨ ਮੋਰਚਾ, ਐਸ ਕੇ ਐਮ ਜਿਹਨੂੰ ਕਹਿੰਦੇ ਆ, ਜਿਹਨੇ ਦਿੱਲੀ ਬਾਰਡਰਾਂ 'ਤੇ ਲੜਾਈ ਲੜੀ ਸੀ।
ਹਾਂਜੀ। ਅੱਛਾ। ਹਾਂਜੀ। ਲੜਾਈ ਲੜੀ
ਅਸੀਂ ਸਾਂਝੀ ਕਨਵੈਨਸ਼ਨ ਕੀਤੀ ਚੌਵੀ ਅਗਸਤ ਨੂੰ, ਉਹ ਦੋ ਹਜ਼ਾਰ ਤੇਈ, ਹੁਣੇ ਦੋ ਹਫ਼ਤੇ ਪਹਿਲੇ, ਤਿੰਨ ਹਫ਼ਤੇ ਪਹਿਲੇ।
ਦੋ ਹਜ਼ਾਰ ਤੇਈ। ਹਾਂਜੀ ਹਾਂਜੀ।
ਉਹਦੇ ਅੰਦਰ ਅਸੀਂ ਫੈਸਲਾ ਕੀਤਾ ਕਿ ਆਉਂਦੀ ਤਿੰਨ ਅਕਤੂਬਰ ਨੂੰ, ਜਿੱਥੇ ਦੋ ਸਾਲ ਪਹਿਲੇ ਤਿੰਨ ਅਕਤੂਬਰ ਨੂੰ ਹੀ ਯੂਪੀ ਦੇ ਲਖੀਮਪੁਰ ਖੀਰੀ ਦੇ ਅੰਦਰ ਜਿਹੜਾ ਸਟੇਟ ਹੋਮ ਮਿਨਿਸਟਰ ਹੈ ਟੇਨੀ, ਉਹਦੇ ਮੁੰਡੇ ਨੇ ਗੱਡੀ ਥੱਲੇ ਦਰੜ ਕੇ ਚਾਰ ਕਿਸਾਨ ਅਤੇ ਇੱਕ ਪੱਤਰਕਾਰ ਨੂੰ ਮਾਰ ਦਿੱਤਾ ਸੀ।
ਮਾਰ ਦਿੱਤਾ।
ਉਹਦਾ ਅਸੀਂ ਦਿਨ ਮਨਾ ਰਹੇ ਹਾਂ ਕਾਲਾ ਦਿਵਸ ਪੂਰੇ ਦੇਸ਼ ਪੱਧਰ 'ਤੇ, ਤਾਂ ਪੰਜਾਬ ਦੇ ਅੰਦਰ ਵੀ ਉਹ ਦਿਨ ਮਨਾਇਆ ਜਾਏਗਾ। ਮਜ਼ਦੂਰਾਂ ਕਿਸਾਨਾਂ ਵੱਲੋਂ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਮੋਦੀ ਦੇ ਪੁਤਲੇ ਸਾੜੇ ਜਾਣਗੇ, ਜਿਹਨੇ ਅੱਜ ਵੀ ਉਹਨੂੰ ਮਿਨਿਸਟਰ ਰੱਖਿਆ ਹੋਇਆ, ਕ੍ਰਿਮੀਨਲ ਆਦਮੀ ਨੂੰ, ਔਰ ਉਸ ਮਿਨਿਸਟਰ ਦੇ ਪੁਤਲੇ ਸਾੜੇ ਜਾਣਗੇ ਅਤੇ ਉਹਦੀ ਸਾਰੀ ਨੀਤੀਆਂ ਦੀ, ਉਸ ਲੜਾਈ ਦੀ ਵਿਆਖਿਆ ਕੀਤੀ ਜਾਏਗੀ।
ਬਿਲਕੁਲ।
ਇਹ
ਇਹਦੇ ਵਿੱਚ ਸਰ C I T U ਦਾ ਇਕੱਲਾ ਯੋਗਦਾਨ ਰਹੇਗਾ ਜਾਂ ਕਿਸਾਨ ਯੂਨੀਅਨ ਸੰਯੁਕਤ ਕਿਸਾਨ ਮੋਰਚਾ ਵੀ ਆਊਗਾ ਵਿੱਚ?
ਉਹ ਕਿਸਾਨ ਦਾ ਐਸ ਕੇ ਐਮ ਆਏਗਾ, ਬਾਕੀ ਮੁਲਾਜ਼ਮ ਜਥੇਬੰਦੀਆਂ ਆਉਣਗੀਆਂ, ਸਾਰੀ ਟ੍ਰੇਡ ਯੂਨੀਅਨ ਆਉਣਗੀ। ਲੇਕਿਨ ਇਸ ਪ੍ਰਚਾਰ ਦੇ ਅੰਦਰ CITU ਹਮੇਸ਼ਾ ਹਰ ਘੋਲਾਂ 'ਚ ਅੱਗੇ ਰਹਿੰਦੀ ਹੈ। ਇਸ ਲੜਾਈ 'ਚ ਵੀ ਅਸੀਂ ਮਜ਼ਦੂਰ ਕਿਸਾਨ ਏਕੇ ਨੂੰ ਹੋਰ ਅਗਲੀ ਉਚਾਈ ਤੱਕ ਲਿਜਾਣ ਵਾਸਤੇ, ਵੈਸੇ ਵੀ ਜਿਹੜਾ ਚੌਵੀ ਅਗਸਤ ਨੂੰ ਕਨਵੈਨਸ਼ਨ ਹੋਈ ਹੈ, ਇਹ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਹੈ ਜਦੋਂ ਸਾਂਝੀ ਲੜਾਈ ਦੇ ਸੱਦੇ ਦਿੱਤੇ ਗਏ। ਅੱਗੇ ਸਾਡੀ ਲੜਾਈ ਨੂੰ ਕਿਸਾਨ ਸਮਰਥਨ ਕਰਦੇ ਸੀ, ਕਿਸਾਨਾਂ ਦੀ ਲੜਾਈ ਨੂੰ ਅਸੀਂ ਸਮਰਥਨ ਕਰਦੇ ਸੀ, ਲੇਕਿਨ ਇਹ ਪਹਿਲੇ ਵਾਰੀ ਹੈ ਜਦੋਂ ਸਾਂਝੀ ਲੜਾਈ ਲੜਨ ਦਾ ਫੈਸਲਾ ਕੀਤਾ ਹੈ, ਇਤਿਹਾਸਿਕ ਹੈ।
ਠੀਕ ਹੈ।
ਇਸ ਕਰਕੇ ਇਸ ਦੇ ਦਿੱਤੇ ਸੱਦਿਆਂ ਨੂੰ ਅਸੀਂ ਪੂਰੇ ਤਨਦੇਹੀ ਦੇ ਨਾਲ ਕਾਮਯਾਬ ਕਰਾਂਗੇ।
ਬਿਲਕੁਲ।
ਇਹ ਤਿੰਨ ਅਗਸਤ ਹੈ, ਤਿੰਨ ਅਕਤੂਬਰ ਦਾ।
ਅਕਤੂਬਰ।
ਉਸ ਤੋਂ ਬਾਅਦ ਸਾਂਝਾ ਸੱਦਾ ਜਿਹੜਾ ਦੂਜਾ ਦਿੱਤਾ, ਉਹ ਦਿੱਤਾ ਕਿ ਛੱਬੀ, ਸਤਾਈ, ਅਠਾਈ ਨਵੰਬਰ ਨੂੰ ਤਿੰਨ ਦਿਨ ਦਾ ਦੇ ਸਾਰੇ ਦੇਸ਼ ਦੀ ਰਾਜਧਾਨੀਆਂ ਦੇ ਅੰਦਰ ਮਹਾਪੜਾਵ ਹੋਏਗਾ। ਸਾਡਾ ਚੰਡੀਗੜ੍ਹ ਹੋਏਗਾ, ਕਿੱਥੇ ਹੋਏਗਾ, ਇਹ ਪੰਜਾਬ ਪੱਧਰ ਦੀ ਅਸੀਂ ਸਾਰੇ ਕਿਸਾਨ ਜਥੇਬੰਦੀਆਂ, ਮੁਲਾਜ਼ਮ ਔਰ ਟ੍ਰੇਡ ਯੂਨੀਅਨਾਂ ਮਜ਼ਦੂਰਾਂ ਦੀਆਂ ਇਕੱਠੀਆਂ ਹੋ ਕੇ ਅਸੀਂ ਫੈਸਲਾ ਕਰਾਂਗੇ। ਲੇਕਿਨ ਉਹ ਤਿੰਨ ਦਿਨ ਦਾ ਮਹਾਪੜਾਵ ਹੋਏਗਾ, ਪੂਰੇ ਜ਼ੋਰ ਸ਼ੋਰ ਨਾਲ ਹੋਏਗਾ। ਉਹ ਸਰਕਾਰ ਦੀ ਨੀਤੀਆਂ ਦੇ ਵਿਰੁੱਧ ਹੈ, ਉਹਦੀ ਨੀਤੀਆਂ ਦੀ ਵਿਆਖਿਆ ਮਤਲਬ ਲੰਬੀ ਹੋਏਗੀ, ਉਹ ਅਸੀਂ ਕਰਾਂਗੇ। ਉਹਦੀ ਤਿਆਰੀ ਲਈ ਅਸੀਂ ਆਪਣੇ ਵਰਕਰਾਂ ਨੂੰ ਮਿਲ ਰਹੇ ਹਾਂ ਕਿ ਉਹਨੂੰ ਪਿੰਡਾਂ 'ਚ ਕਿਵੇਂ ਪ੍ਰਚਾਰਨਾ, ਸ਼ਹਿਰਾਂ 'ਚ ਕਿਵੇਂ ਪ੍ਰਚਾਰਨਾ, ਇਹ ਹੈ। ਅਗਲੀ ਗੱਲ ਜਿਹੜੀ ਹੈ, ਉਹ ਸਾਡਾ ਇੱਕ ਟ੍ਰੇਡ ਯੂਨੀਅਨ ਦਾ ਫੈਸਲਾ CITU ਦਾ ਕਿ ਅਸੀਂ ਤਿੰਨ ਨਵੰਬਰ ਨੂੰ ਜਿਹੜਾ ਬਿਜਲੀ ਦਾ ਇੱਕ ਨਵਾਂ ਕਾਨੂੰਨ ਪੇਸ਼ ਕੀਤਾ ਹੋਇਆ ਮੋਦੀ ਨੇ, ਜਿਹਦੇ ਅੰਦਰ ਨਵੇਂ ਮੀਟਰ ਲਾਏ ਜਾ ਰਹੇ ਹੈ,
ਜਿਹੜੇ ਆ ਪ੍ਰੀਪੇਡ ਕਹਿ ਦਿੰਦੇ ਆ ਜੀ।
ਹਾਂ, ਪ੍ਰੀਪੇਡ ਪ੍ਰੀਪੇਡ, ਹਾਂ, ਚਿਪ ਵਾਲੇ ਪ੍ਰੀਪੇਡ ਮੀਟਰ।
ਹਾਂਜੀ, ਡਿਜੀਟਲ ਮੀਟਰ।
ਅਸਲ ਦੇ ਅੰਦਰ ਪ੍ਰੀਪੇਡ ਦਾ ਮਤਲਬ ਇਹ ਹੈ ਵੀ ਜਿਹੜੀ ਸਬਸਿਡੀ ਗਰੀਬ ਲੋਕਾਂ ਨੂੰ ਦੇਈ ਜਾਂਦੀ ਹੈ ਬਿਜਲੀ ਦੀ ਜਾਂ ਕਿਸਾਨਾਂ ਨੂੰ ਫ੍ਰੀ ਦਿੱਤੀ ਜਾਂਦੀ ਹੈ, ਜਦੋਂ ਪ੍ਰੀਪੇਡ ਮੀਟਰ ਲੱਗੇ ਤਾਂ ਪਹਿਲਾਂ ਪੇਮੈਂਟ ਤੁਸੀਂ ਕਰੋਗੇ ਤਾਂ ਮੀਟਰ ਚੱਲੇਗਾ ਅਸਲ ਦੇ ਅੰਦਰ, ਅਤੇ ਤੁਹਾਨੂੰ ਸਬਸਿਡੀ ਉਸ ਤੋਂ ਬਾਅਦ ਤੁਹਾਡੇ ਖਾਤੇ 'ਚ ਆਏਗੀ।
ਹਾਂਜੀ ਹਾਂਜੀ ਹਾਂਜੀ
ਇਹਦਾ ਮਤਲਬ ਸਬਸਿਡੀ ਓਨੀ ਰਹੇਗੀ ਜਾਂ ਘਟਦੀ ਜਾਏਗੀ ਅਤੇ ਬਿਜਲੀ ਦਾ ਰੇਟ ਵੱਧਦਾ ਜਾਏਗਾ।
ਠੀਕ ਹੈ ਜੀ।
ਅਸਲ ਦੇ ਅੰਦਰ ਉਹ ਇਹਦਾ ਨਿੱਜੀਕਰਨ ਕਰਨਾ ਚਾਹੁੰਦੇ ਬਿਜਲੀ ਦਾ, ਅਤੇ ਬਿਜਲੀ ਦਾ ਨਿੱਜੀਕਰਨ ਨਾ ਘਰ 'ਚ ਵਾਰੇ ਖਾਏਗਾ, ਨਾ ਕਾਰਖਾਨੇ ਨੂੰ, ਨਾ ਦੁਕਾਨ ਨੂੰ, ਨਾ ਖੇਤੀ ਨੂੰ, ਕਿਸੇ ਧੰਦੇ ਨੂੰ ਵਾਰੇ ਨਹੀਂ ਖਾਏਗਾ।
ਹਾਂਜੀ
ਅਸਲ ਦੇ ਅੰਦਰ ਦੇਸ਼ ਨੂੰ ਬਰਬਾਦ ਕਰਨ ਵਾਲੀ ਗੱਲ ਹੈ। ਅਤੇ ਨਿੱਜੀ ਕ ਨਿੱਜੀ ਜਿਹੜੀ ਕੰਪਨੀਆਂ ਨੇ ਪ੍ਰਾਈਵੇਟ ਪੂੰਜੀਦਾਰਾਂ ਦੀਆਂ, ਉਹਨਾਂ ਕੰਪਨੀਆਂ ਦੇ ਲਈ ਰਾਹ ਪੱਧਰਾ ਕੀਤਾ ਜਾ ਰਿਹਾ। ਤਿੰਨ ਨਵੰਬਰ ਨੂੰ ਅਸੀਂ ਉਹਦਾ ਵਿਰੋਧ ਕਰਾਂਗੇ।
ਵਿਰੋਧ ਕਰੋਗੇ।
ਇਸੇ ਤਰੀਕੇ ਨਾਲ ਜਿਹੜਾ ਰੇਲਾਂ ਦਾ ਹੈ, ਰੇਲਾਂ ਨੇ ਉਹਨਾਂ ਰੇਲਵੇ ਸਟੇਸ਼ਨ, ਰੇਲਵੇ ਸਟੇਸ਼ਨ ਦੀਆਂ ਦੁਕਾਨਾਂ, ਹੁਣ ਤਾਂ ਇੰਜਣ, ਡੱਬੇ ਉਹ ਵੀ ਉਹਨਾਂ ਨੇ ਪ੍ਰਾਈਵੇਟ ਵੇਚਣੇ ਸ਼ੁਰੂ ਕਰ ਦਿੱਤੇ। ਜਿਹੜੀਆਂ ਗੱਡੀਆਂ ਨਵੀਂ ਚਲਾਈ ਜਾ ਰਹੀਆਂ, ਉਦਾਹਰਨ ਦੇ ਤੌਰ 'ਤੇ ਬੰਦੇ ਭਾਰਤ ਕਿਹਾ ਜਾ ਰਿਹਾ ਉਹਨਾਂ ਨੂੰ, ਉਹ ਗੱਡੀਆਂ ਚਲਾਈ ਜਾ ਰਹੀਆਂ, ਨੱਬੇ ਚਲਾਉਣੀਆਂ, ਅਜੇ ਚਾਲੀ ਕੁ ਹੋਈਆਂ, ਅਜੇ ਪੂਰੀਆਂ ਨਹੀਂ ਹੈ, ਉਹ ਵੀ ਅੱਠ ਅੱਠ ਡੱਬਿਆਂ ਦੀ ਚਲਾ ਰਹੇ ਆ, ਅਤੇ ਉਹਨਾਂ ਦਾ ਕਿਰਾਇਆ ਆਮ ਗੱਡੀਆਂ ਨਾਲੋਂ ਜ਼ਿਆਦਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਬਹੁਤ ਜ਼ਿਆਦਾ ਜੀ।
ਮਹਿੰਗੀ ਗੱਡੀਆਂ ਚਲਾਈ ਜਾ ਰਹੀਆਂ, ਜਿਹੜੀ ਲੋਕਾਂ ਦੀਆਂ ਗੱਡੀਆਂ ਉਹ ਬੰਦ ਕੀਤੀ ਜਾ ਰਹੀਆਂ, ਔਰ ਜਿਹੜੇ ਗਰੀਬ ਲੋਕ ਡੱਬੇ ਜਾ ਕੇ ਬਹਿੰਦੇ ਸੀ, ਜਿਹਨੂੰ ਸਧਾਰਨ ਡੱਬਾ ਕਹਿੰਦੇ ਆ, ਜਨਰਲ ਕੰਪਾਰਟਮੈਂਟ, ਉਹ ਦੋ ਰਹਿ ਗਏ, ਹੁਣ ਦੋ ਤੋਂ ਵੀ ਖਤਮ ਕੀਤੇ ਜਾ ਰਹੇ ਆ।
ਬਿਲਕੁਲ।
ਮਤਲਬ ਗਰੀਬ ਲੋਕਾਂ ਲਈ ਰੇਲ ਖਤਮ, ਆਮ ਲੋਕਾਂ ਲਈ ਰੇਲ ਖਤਮ, ਤਾਂ ਰੇਲ ਸਿਰਫ ਪੂੰਜੀਦਾਰਾਂ ਲਈ, ਜਿਹਨਾਂ ਕੋਲ ਬਹੁਤਾ ਪੈਸਾ, ਉਹਨਾਂ ਲਈ ਰਹਿ ਜੂਗੀ ਰੇਲ।
ਹਾਂਜੀ। ਜਿਸ ਮਤਲਬ ਜੋ ਟੋਟਲ ਦੇਖਿਆ ਜਾਵੇ ਵੀ ਜੋ ਵੀ ਕੋਝੀਆਂ ਨੀਤੀਆਂ ਜਨਤਾ ਨੂੰ ਹਰਾਸ ਕਰਨ ਲਈ ਜਾਂ ਜਨਤਾ ਦੇ ਵਿਰੋਧ ਦੇ ਵਿਰੋਧ ਨੇ, ਉਹਨਾਂ ਦੇ ਵਿਰੋਧ ਦੇ ਵਿੱਚ ਤੁਸੀਂ ਤਿੰਨ ਨਵੰਬਰ ਨੂੰ ਮਤਲਬ ਦਿਨ ਮਨਾ ਰਹੇ ਹੋ, ਸੰਮੇਲਨ ਕਰ ਰਹੇ ਹੋ ਇੱਕ ਤਰ੍ਹਾਂ।
ਇਹ ਦਿਨ ਮਨਾ,
ਠੀਕ ਹੈ ਜੀ।
ਹਾਂ, ਮੈਕਸੀਮਮ ਕਰਾਂਗੇ, ਬਹੁਤ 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 ਥਾਵਾਂ 'ਤੇ ਕਰਾਂਗੇ।
ਬਿਲਕੁਲ।
ਅੱਗੇ ਜਿਹੜਾ ਪੱਚੀ, ਛੱਬੀ, ਸਤਾਈ ਦਾ, ਨਾ ਛੱਬੀ, ਸਤਾਈ, ਅਠਾਈ ਨਵੰਬਰ ਦਾ ਮੈਂ ਦੱਸਿਆ, ਉਹ ਸਾਡਾ ਸਾਂਝਾ ਫੈਸਲਾ ਉਸ ਦਿਨ, ਕਿਉਂਕਿ ਛੱਬੀ ਨੂੰ ਹੜਤਾਲ ਹੋਈ ਸੀ ਪੂਰੇ ਦੇਸ਼ ਦੀ, ਲਾ ਮਿਸਾਲ, ਉਸ ਤੋਂ ਵੱਡੀ ਹੜਤਾਲ ਕਦੇ ਨਹੀਂ ਹੋਈ। ਛੱਬੀ ਨੂੰ ਹੀ ਕਿਸਾਨ ਗਏ ਸੀ ਦਿੱਲੀ, ਤਿੰਨ ਖੇਤੀ ਵਿਰੋਧੀ ਕਾਨੂੰਨਾਂ ਦੇ ਵਿਰੁੱਧ। ਜੇ ਹਰਿਆਣਾ 'ਚ ਕਟਾਪਾ ਚੜ੍ਹਿਆ ਤੇ ਉਹ ਬਾਰਡਰ ਤੇ ਬੈਠੇ, ਆ ਆਖਰ ਆਖਰਕਾਰ ਉਹ ਉੱਥੋਂ ਜਿੱਤ ਕੇ ਆਏ। ਅਸੀਂ ਉਹ ਦਿਨ ਵੀ ਇੱਕ ਇਤਿਹਾਸਿਕ ਦਿਨ ਆ ਸਾਡੇ ਲਈ ਛੱਬੀ ਨਵੰਬਰ। ਅਸੀਂ ਉਹ ਛੱਬੀ ਤੋਂ ਸ਼ੁਰੂ ਕਰਾਂਗੇ ਇਹ ਮੋਰਚਾ ਤੇ ਉਹ ਚੱਲੇਗਾ। ਤੇ ਨਾਲ ਹੀ ਇਹਦੇ ਜੋੜ ਕੇ ਅਸੀਂ ਚਾਰ ਨਵੰਬਰ ਤੋਂ ਲੈ ਕੇ ਨੌਂ ਨਵੰਬਰ ਤੱਕ ਰੇਲਵੇ ਸਟੇਸ਼ਨਾਂ ਦੇ ਮੂਹਰੇ ਧਰਨੇ ਲਾਵਾਂਗੇ, ਤਾਂ ਕਿ ਰੇਲਵੇ ਦੇ ਨਿੱਜੀਕਰਨ ਨੂੰ ਰੋਕਿਆ ਜਾ ਸਕੇ ਤੇ ਰੇਲਵੇ ਮੁਲਾਜ਼ਮਾਂ ਨੂੰ ਵੀ ਆਪਣੇ ਨਾਲ ਜੋੜਾਂਗੇ।
ਠੀਕ।
ਇਹ ਹੈ ਜਿਹੜੇ ਕਿਸਾਨ ਪੰਜਾਬ 'ਚ ਤਿੰਨ ਦਿਨਾਂ ਦੇ ਧਰਨੇ ਲਾ ਕੇ ਬੈਠੇ ਆ ਰੇਲਾਂ ਦੇ ਸਾਹਮਣੇ ਆਪਣੀ ਮੰਗਾਂ ਦੇ ਉੱਤੇ, ਅਸੀਂ ਉਹਨਾਂ ਦੀ ਮੰਗਾਂ ਦਾ ਵੀ, ਉਹਨਾਂ ਦੇ ਘੋਲ ਦਾ ਵੀ ਸਮਰਥਨ ਨਹੀਂ ਕਰਦੇ, ਉਹ 'ਚ ਡਟ ਕੇ ਹਿੱਸੇਦਾਰੀ ਕਰ ਰਹੇ ਹਾਂ ਅਸੀਂ, ਉਹਦੇ ਲਈ ਵੀ ਤਿਆਰ ਕਰ ਰਹੇ ਹਾਂ। ਉਹਦੇ ਤਿੰਨ ਮੁੱਖ ਮੰਗਾਂ ਹੈ ਉਹਨਾਂ ਦੀ, ਮੁੱਖ ਮੰਗਾਂ ਮੰਗਾਂ ਬਾਕੀ ਵੀ ਹੈ।
ਹਾਂਜੀ ਹਾਂਜੀ।
ਪਹਿਲੀ ਮੰਗ ਉਹਨਾਂ ਦੀ ਇਹ ਹੈ ਕਿ ਜਿਹੜਾ ਗੌਰਮੈਂਟ ਨੇ ਅਨਾਉਂਸ ਕੀਤਾ ਸੀ ਕਿ ਜਿਹੜੀ ਘੱਟੋ ਘੱਟ ਸਮਰਥਨ ਮੁੱਲ ਹੈ ਫਸਲਾਂ ਦਾ, ਉਹਦੇ ਲਈ ਕਮੇਟੀ ਬਣਾ ਕੇ ਉਹਦੀ ਰਿਕਮੈਂਡੇਸ਼ਨ ਅਨੁਸਾਰ ਉਹ ਤੈਅ ਕੀਤਾ ਜਾਏਗਾ। ਜਿਹੜੀ ਕਮੇਟੀ ਬਣਾਈ ਉਹ 'ਚ ਐਸ ਕੇ ਐਮ ਦਾ ਕੈਂਡੀਡੇਟ ਬੰਦਾ ਹੀ ਕੋਈ ਨਹੀਂ ਲਿਆ, ਕਮੇਟੀ ਕੋਈ ਹੋਰ ਬਣਾਤੀ। ਦੱਸਿਆ ਜਾ ਰਿਹਾ ਵੀ ਉਹਦੀ ਰਿਪੋਰਟ ਆ ਗਈ, ਉਹ ਰਿਪੋਰਟ ਕੀ ਹੈ ਕਿਸੇ ਨੂੰ ਪਤਾ ਹੀ ਨਹੀਂ ਹੈ। ਪਹਿਲੀ ਗੱਲ ਤਾਂ ਉਹਨਾਂ ਦੀ ਮੰਗ ਇਹ ਹੈ ਵੀ ਇਹ ਸਮਰਥਨ ਮੁੱਲ ਦਾ ਕਿਸਾਨਾਂ ਦੀ ਰਾਏ ਦੇ ਨਾਲ ਉਹ ਤੈਅ ਕੀਤਾ ਜਾਵੇ ਤੇ ਜਿਹੜਾ ਸਵਾਮੀਨਾਥਨ ਦੀ ਦੋ ਹਜ਼ਾਰ ਪੰਜ ਦੀ ਰਿਪੋਰਟ ਹੈ ਉਹਦੇ ਅਨੁਸਾਰ ਕਿ ਕੰਪਰੀਹੈਂਸਿਵ ਸਮੁੱਚੇ ਰੂਪ 'ਚ ਜਿਹੜੀ ਲਾਗਤ ਖਰਚੇ ਹੈ, ਜਿਹਦੇ ਅੰਦਰ ਜ਼ਮੀਨ ਦਾ ਕਿਰਾਇਆ, ਜਿਹਦੇ ਅੰਦਰ ਪਰਿਵਾਰ ਦੀ ਲੇਬਰ, ਉਹ ਵੀ ਵਿੱਚ ਗਿਣੀ ਜਾਵੇ, ਬਾਕੀ ਲਾਗਤ ਖਰਚਿਆਂ ਦੇ ਅੰਦਰ ਉਹਦੇ ਅੰਦਰ ਪੰਜਾਹ ਪਰਸੈਂਟ ਹੋਰ ਜੋੜ ਕੇ ਘੱਟੋ ਘੱਟ ਸਮਰਥਨ ਮੁੱਲ ਦਿੱਤਾ ਜਾਵੇ। ਇਹਦੇ ਨਾਲ ਸਿਰਫ ਕਿਸਾਨ ਹੀ ਨਹੀਂ ਬਚੇਗਾ ਬਲਕਿ ਦੇਸ਼ ਦੀ ਖੁਰਾਕ ਸੁਰੱਖਿਆ ਵੀ ਕਾਇਮ ਰਹੇਗੀ, ਨਹੀਂ ਤਾਂ ਦੇਸ਼ ਦੀ ਖੁਰਾਕ ਸੁਰੱਖਿਆ ਨਹੀਂ ਰਹਿਣੀ। ਇਹ ਦੂਜੀ ਮੰਗ ਉਹਨਾਂ ਦੀ ਹੈ ਕਿ ਜਿਹੜਾ ਕਰਜ਼ਾ ਉਹਨਾਂ ਕਿਸਾਨਾਂ ਦੇ ਸਿਰ ਹੈ, ਉਸ ਨੂੰ ਮਜ਼ਦੂਰਾਂ ਦੇ ਔਰ ਕਿਸਾਨਾਂ ਦੇ ਸਿਰ ਹੈ, ਉਸ ਨੂੰ ਸਾਫ਼ ਕਰੋ। ਉਹ ਕਹਿੰਦੇ ਵੀ ਇਹ ਅੜਤਾਲੀ ਹਜ਼ਾਰ ਕਰੋੜ ਰੁਪਈਆ ਅਸੀਂ ਖਜ਼ਾਨੇ 'ਚੋਂ ਦੇ ਨਹੀਂ ਸਕਦੇ, ਮੋਦੀ ਦੇ ਸਮਰਥਕਾਂ ਵੱਲੋਂ ਪ੍ਰਚਾਰਿਆ ਜਾ ਰਿਹਾ। ਤੇ ਇੱਕ ਸਾਲ ਦੇ ਅੰਦਰ ਉਹ ਬਾਰਾਂ ਲੱਖ ਕਰੋੜ ਤਾਂ ਮਾਫ ਕਰ ਰਹੇ ਆ ਸਰਮਾਏਦਾਰਾਂ ਨੂੰ, ਜਿਹੜੇ ਸਰਕਾਰੀ ਬੈਂਕਾਂ 'ਚੋਂ ਲੈ ਕੇ ਭੱਜ ਜਾਂਦੇ ਹੈ, ਜਿਹਨੂੰ ਐਨ ਪੀ ਏ ਕਹਿੰਦੇ ਨਾਨ ਪਰਫੋਰਮਿੰਗ ਅਸੈਟਸ, ਉਹ ਤਾਂ ਉਹਨਾਂ ਨੂੰ ਮਾਫ ਹੋ ਗਿਆ। ਤੇ ਕਿਸਾਨ ਜਿਹੜਾ ਦੇਸ਼ ਦਾ ਮਤਲਬ ਕਰੋੜਾਂ, ਜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਗਿਣ ਲਈਏ, ਬਾਰਾਂ ਕਰੋੜ ਪਰਿਵਾਰ ਹੈ ਕਿਸਾਨਾਂ ਦਾ, ਤੇ ਜੇ ਪੰਜ ਮੈਂਬਰ ਵੀ ਲਾ ਲਈਏ ਤਾਂ ਅੱਸੀ ਕਰੋੜ ਦੀ ਆਬਾਦੀ ਬਣ ਗਈ। ਉਹਦੇ ਲਈ ਤੁਸੀਂ ਅੱਸੀ ਹਜ਼ਾਰ ਕਰੋੜ ਮਾਫ ਕਰਨ ਨੂੰ ਤਿਆਰ ਨਹੀਂ, ਤੇ ਉਹਨਾਂ ਨੂੰ ਜਿਹੜੇ ਗਿਣਤੀ ਦੇ ਕੁਝ ਹਜ਼ਾਰਾਂ ਹੀ ਹੋਣਗੇ ਉਹਨਾਂ ਨੂੰ ਤੁਸੀਂ ਕਰ ਰਹੇ ਹੋ ਬਾਰਾਂ ਲੱਖ ਕਰੋੜ ਮਾਫ।
ਬਿਲਕੁਲ, ਜੋ ਮਤਲਬ ਸੰਖੇਪ 'ਚ ਕਿਹਾ ਜਾਵੇ ਵੀ ਜੋ ਵੀ ਗਲਤ ਨੀਤੀਆਂ ਨੇ ਉਹਨਾਂ ਬਾਰੇ ਤੁਹਾਡਾ ਮਤਲਬ ਜੋ ਅੱਗੇ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਵਿਰੋਧ ਦੇ ਵਿੱਚ।
ਹਾਂਜੀ, ਤੀਜੀ ਗੱਲ ਉਹਦੇ 'ਚ ਇਹ ਹੈ ਕਿਸਾਨਾਂ ਦੀ, ਜਿਹਨੂੰ ਅਸੀਂ ਡਟ ਕੇ ਸਮਰਥਨ ਕਰਦੇ ਹਾਂ, ਜਿਸ ਲਈ ਉਹ ਧਰਨਿਆਂ 'ਤੇ ਬੈਠੇ ਆ ਰੇਲਾਂ ਦੇ ਸਾਹਮਣੇ, ਰੇਲ ਰੋਕੋ ਚਲਾਇਆ ਉਹਨਾਂ ਨੇ, ਉਹ ਹੈ ਜਿਹੜਾ ਹੜ੍ਹ ਆਏ ਆ ਪੰਜਾਬ 'ਚ, ਇਹਦਾ ਮੁਆਵਜ਼ਾ ਦਿਓ।
ਠੀਕ ਹੈ ਜੀ। ਮੁਆਵਜ਼ਾ ਨਹੀਂ ਮਿਲਿਆ।
ਇਹਨੂੰ ਪੰਜਾਬ ਦੀ ਸਰਕਾਰ ਨੇ, ਚੀਫ ਮਿਨਿਸਟਰ ਨੇ ਕਿਹਾ ਸੀ ਕਿ ਮੈਂ ਫੌਰੀ ਮੁਆਵਜ਼ਾ ਦਊਂਗਾ, ਲੇਕਿਨ ਉਸ ਮੁਆਵਜ਼ੇ ਤੋਂ ਖਿਸਕਦਾ ਜਾ ਰਿਹਾ।
ਹਾਂਜੀ,
ਤੇ ਉਹਨੇ ਜਿਹੜਾ ਨਾਰਥ ਜ਼ੋਨ ਦੀ ਮੀਟਿੰਗ ਹੋਈ ਹੈ ਸਰਕਾਰਾਂ ਦੀ, ਉਹਨੇ ਕਹਿਤਾ ਵੀ ਮੈਂ ਉੱਥੇ ਹੋਮ ਮਿਨਿਸਟਰ ਨੂੰ ਕਿਹਾ ਮੁਆਵਜ਼ੇ ਦੇ ਪੈਸੇ ਦੇਵੇ। ਜਿੱਦਣ ਉਹਨਾਂ ਨੇ ਅਨਾਉਂਸ ਕੀਤਾ, ਉਦਣ ਹੋਮ ਮਿਨਿਸਟਰ ਤੋਂ ਕਿਉਂ ਨਹੀਂ ਮੰਗਿਆ ਸੀ? ਠੀਕ ਹੈ। ਤੇ ਜੇ ਹੋਮ ਮਿਨਿਸਟਰ ਦੇਵੇਗਾ ਵੀ ਸੈਂਟਰ ਦਾ, ਕੇਂਦਰੀ ਸਰਕਾਰ, ਉਹਨਾਂ ਦਾ ਫਾਰਮੂਲਾ ਹੈ ਕਿ ਇੱਕ ਕਿੱਲੇ ਦਾ ਮੁਆਵਜ਼ਾ ਚਾਹੇ ਸੋਕੇ ਨਾਲ ਜਾਂ ਕੁਦਰਤੀ ਆਫਤਾਂ ਨਾਲ ਜੇ ਫਸਲ ਤਬਾਹ ਹੋ ਜੇ ਤਾਂ ਉਹ ਅਠਾਹਠ ਸੌ ਰੁਪਈਆ ਉਹਨਾਂ ਦੇ ਦਿੰਦੇ ਆ ਉਹ। ਜਦ ਕਿ ਸਵਾਮੀਨਾਥਨ ਕਮੇਟੀ ਨੇ ਕਿਹਾ ਕਿ ਇਹਦਾ ਮੁਆਵਜ਼ਾ ਲਾਗਤ ਖਰਚੇ ਸ਼ਾਮਲ ਕਰਕੇ ਦੇਣਾ ਚਾਹੀਦਾ, ਤੇ ਪੰਜਾਬ ਦਾ ਲਾਗਤ ਖਰਚਾ ਪੂਰੇ ਦੇਸ਼ ਨਾਲੋਂ ਵੱਧ ਹੈ। ਇੱਥੇ ਦਾ ਜ਼ਮੀਨ ਦਾ ਕਿਰਾਇਆ ਜਿਹੜਾ ਠੇਕਾ ਹੈ ਸਾਲ ਦਾ, ਉਹੀ ਸੱਠ ਪੈਂਹਠ ਹਜ਼ਾਰ ਰੁਪਈਏ ਠੇਕਾ ਹੈ ਕਿੱਲੇ ਦਾ, ਜਿਹੜਾ ਖਰਚਾ ਹੁੰਦਾ ਉਹ ਲਹਿਦਾ। ਤੇ ਦੇਸ਼ ਦੇ ਅੰਦਰ ਬਾਰਾਂ ਚੌਦਾਂ ਹਜ਼ਾਰ ਤੋਂ ਵੱਧ ਆਮਦਨ ਨਹੀਂ ਕਿੱਲੇ ਦੀ ਹੁੰਦੀ, ਤੇ ਸਾਰੇ ਦੇਸ਼ ਦਾ ਮੁਆਵਜ਼ਾ ਇੱਕ ਕਿਵੇਂ ਹੋ ਸਕਦਾ?
ਬਿਲਕੁਲ ਜੀ, ਤੁਹਾਡੀ ਗੱਲ ਸਹੀ ਆ। ਜੋ ਮੁਆਵਜ਼ੇ ਦੀ ਗੱਲ ਕਹੀ ਆ ਵੀ ਜੋ ਨਹੀਂ ਮਿਲਿਆ ਹੈਗਾ, ਉਹ ਦਿਵਾਉਣ ਲਈ ਇਹਦੇ ਲੋਕੋ ਅੰਦੋਲਨ ਹੋਇਆ ਗਾ। ਤੇ ਫਿਲਹਾਲ ਜੋ ਤੁਹਾਡੀਆਂ ਗੱਲਾਂ ਸੀਗੀਆਂ ਉਹ ਸਰ ਪੂਰੀਆਂ ਹੋ ਚੁੱਕੀਆਂ ਨੇ?
ਨਹੀਂ, ਇੱਕ ਗੱਲ ਰਹਿ ਗਈ ਸਿਰਫ।
ਸਰ ਦੱਸੋ।
ਜਿਹੜੇ ਡਾਕਟਰ ਸਵਾਮੀਨਾਥਨ ਹੈ, ਜਿਨ੍ਹਾਂ ਨੇ ਹਿੰਦੁਸਤਾਨ ਦੀ ਖੇਤੀ ਨੀਤੀ ਦੇ ਅੰਦਰ, ਕਿਉਂਕਿ ਅਰਥ ਸ਼ਾਸਤਰੀ ਸੀ ਵੈਸੇ ਬੇਸਿਕਲੀ ਉਹ, ਜਿਨ੍ਹਾਂ ਨੂੰ ਖੇਤੀਬਾੜੀ ਦੇ ਸਾਇੰਸਦਾਨ ਕਿਹਾ ਜਾ ਰਿਹਾ, ਉਹਨਾਂ ਦੀ ਕੱਲ੍ਹ ਮੌਤ ਹੋ ਗਈ ਹੈ।
ਹਾਂਜੀ, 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 ਬਿਲਕੁਲ।
ਉਹ ਸਾਡੇ ਲਈ ਬਹੁਤ ਦੁਖਦਾਈ ਹੈ,
ਬਹੁਤ ਦੁੱਖ ਦੀ ਗੱਲ, ਬਿਲਕੁਲ।
ਇਕੱਲੇ ਖੇਤੀਬਾੜੀ ਲਈ ਨਹੀਂ, ਦੇਸ਼ ਦੇ ਅਰਥਚਾਰੇ ਲਈ ਮਾੜੀ ਗੱਲ ਹੋਈ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸਾਡੀ ਮੰਗ ਇਹ ਵੀ ਹੈ ਵੀ ਉਹਦੀ ਜਿਹੜੀ ਦੋ ਹਜ਼ਾਰ ਪੰਜ ਦੀ ਰਿਪੋਰਟ ਹੈ, ਰਿਕਮੈਂਡੇਸ਼ਨ ਹੈ, ਸਿਫਾਰਿਸ਼ ਹੈ, ਪੰਜਾਬ ਸਰਕਾਰ ਨੂੰ ਪੰਜਾਬੀ 'ਚ ਕਰੇ ਤੇ ਪੰਜਾਬ ਸਰਕਾਰ ਜਿਹੜੀ ਹੈ ਵਿਸ਼ੇਸ਼ ਅਸੈਂਬਲੀ ਦਾ ਸੈਸ਼ਨ ਬੁਲਾ ਕੇ ਉਸ ਰਿਪੋਰਟ ਦੇ ਉੱਤੇ ਚਰਚਾ ਕਰੇ ਤੇ ਸਾਰੇ ਪੰਜਾਬ ਨੂੰ ਆਪਣੇ ਨਾਲ ਲੈ ਕੇ ਦਿੱਲੀ ਸਰਕਾਰ ਦੇ ਵਿਰੁੱਧ ਰਿਪੋਰਟ ਲਾਗੂ ਕਰਾਉਣ ਲਈ ਮੋਰਚਾ ਲਾਵੇ, ਪੰਜਾਬ ਉਹਦਾ ਸਾਥ ਦੇਵੇਗਾ। ਤੇ ਜੇ ਉਹ ਚੁਸਤੀਆਂ ਚਲਾਕੀਆਂ ਕਰਕੇ ਕੇਂਦਰ ਨਾਲ ਅੱਖ ਮਟੱਕਾ ਕਰੇਗਾ ਤਾਂ ਲਾਜ਼ਮੀ ਤੌਰ ਤੇ ਉਹਦਾ ਵਿਰੋਧ ਕੀਤਾ ਜਾਏਗਾ ਇਸ ਸਵਾਲ ਦੇ ਉੱਤੇ। ਇਹ ਵੀ ਮੈਂ ਕਹਿਣਾ ਚਾਹੁੰਦਾ ਹਾਂ।
ਬਹੁਤ ਬਹੁਤ ਧੰਨਵਾਦ ਜੀ। ਚੰਦਰ ਸ਼ੇਖਰ ਜੀ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ। ਇਹਨਾਂ ਨੇ ਬਹੁਤ ਵਿਸਤਾਰ ਨਾਲ ਸਾਰੀਆਂ ਗੱਲਾਂ ਦੱਸੀਆਂ। ਜੋ ਇਹਨਾਂ ਨੇ ਦੱਸਿਆ ਵੀ ਜੋ ਮਤਲਬ ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਦੀਆਂ ਕਈ ਕੋਝੀਆਂ ਨੀਤੀਆਂ ਨੇ, ਜਿਨ੍ਹਾਂ ਦੇ ਵਿਰੋਧ ਦੇ ਵਿੱਚ ਇਹ ਕਈ ਅੰਦੋਲਨ ਵਿੱਢਣਗੇ, ਤੋ ਜੋ ਇਹਨਾਂ ਨੇ ਵੇਰਵਾ ਦਿੱਤਾ ਗਾ। ਅਤੇ ਬਾਕੀ ਦੇਸ਼ ਲਈ ਬਹੁਤ ਦੁੱਖ ਦੀ ਘੜੀ ਆ ਵੀ ਜੋ ਸਾਡੇ ਨਾਲ ਸਵਾਮੀਨਾਥਨ ਜੀ ਸਾਡੇ ਵਿੱਚ ਨਹੀਂ ਰਹੇ, ਬਹੁਤ ਦੁੱਖ ਦੀ ਗੱਲ ਆ ਅਤੇ ਇਸ ਦਾ ਦੁੱਖ ਦੇਸ਼ ਵਾਸੀਆਂ ਦੇ ਹਿਰਦੇ ਵਿੱਚ ਹਮੇਸ਼ਾ ਰਹੇਗਾ। ਅਤੇ ਹੁਣ ਜੋ ਚੰਦਰ ਸ਼ੇਖਰ ਜੀ ਨੇ ਦੱਸਿਆ ਬਈ ਜੋ ਇਹਨਾਂ ਦੇ ਅੰਦੋਲਨ ਹੋਣਗੇ, ਜੋ ਗਾਹਾਂ ਵਿੱਢੇ ਜਾਣਗੇ, ਜਿਵੇਂ ਕਿ ਲਖੀਮਪੁਰ ਖੀਰੀ ਨੂੰ ਯਾਦ ਕਰਕੇ ਉਹ ਸਾਲਾਨਾ ਵਰਸੀ ਦੇ ਤੌਰ 'ਤੇ ਜਾਂ ਕਾਲੇ ਦਿਨ ਦੇ ਤੌਰ 'ਤੇ ਮਨਾਇਆ ਜਾਊਗਾ, ਅਤੇ ਜਾਂ ਛੱਬੀ, ਸਤਾਈ, ਅਠਾਈ ਨਵੰਬਰ ਨੂੰ ਜੋ ਇਹਨਾਂ ਦਾ ਇੱਕ ਮਹਾਂਪੰਡਾਲ ਦਾ ਆਯੋਜਨ ਹੋਊਗਾ, ਉਹਦੇ ਬਾਰੇ ਵੀ ਇਹ ਬਾਅਦ 'ਚ ਗੱਲ ਕਰਨਗੇ। ਹਜੇ ਡੇਟਾਂ ਫਿਕਸ ਕੀਤੀਆਂ ਨੇ ਅਤੇ ਦੇਖਣਾ ਆ ਵੀ ਆਉਣ ਵਾਲੇ ਸਮੇਂ 'ਚ ਜੋ ਇਹਨਾਂ ਦੇ ਅੰਦੋਲਨ ਨੇ ਉਹ ਕੀ ਰੰਗ ਲਿਆਉਂਦੇ ਆ ਅਤੇ ਦੇਸ਼ ਦੀ ਜਨਤਾ ਨੂੰ ਕੁਛ ਸਹੂਲਤ ਮਿਲ ਸਕੂਗੀ ਜਾਂ ਨਹੀਂ। ਰਾਏਕੋਟ ਤੋਂ ਗੁਰਜੀਤ ਸਿੰਘ ਦੀ ਰਿਪੋਰਟ, Live Tej Channel.